ਖੇਡਣ ਦੇ ਲਈ ਜਾ ਰਿਹਾ ਇਹ ਮਾਸੂਮ ਜਿਹਾ ਮੁੰਡਾ ਆਪਣੇ ਘਰ ਤੋਂ ਦੂਰ ਸੀ। ਖੇਡ ਕੇ ਉਸਨੇ ਵਾਪਸ ਘਰ ਨੂੰ ਪਰਤਾਣਾ ਸੀ, ਪਰ ਉਸ ਦੇ ਨਾਲ ਰਾਹ ਦੇ ਵਿੱਚ ਇੱਕ ਅਜਿਹਾ ਦਰਦਨਾਕ ਹਾਦਸਾ ਹੋਇਆ ਕਿ ਉਸ ਦੇ ਸਰੀਰ ਦੇ ਦੋ ਟੋਟੇ ਹੋ ਗਏ। ਦੇਖਣ ਵਾਲਿਆਂ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਬਜਰੀ ਦੇ ਨਾਲ ਭਰਿਆ ਹੋਇਆ ਇਹ ਟਿੱਪਰ ਮੁੰਡੇ ਦੇ ਉੱਪਰ ਡਿੱਗ ਪਿਆ ਅਤੇ ਉਸ ਤੋਂ ਬਾਅਦ ਉਸ ਦੀ ਹਾਲਤ ਉਹ ਹੋਈ ਕਿ ਉਹ ਦੇਖਣ ਯੋਗ ਵੀ ਨਾ ਰਿਹਾ। ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਕਿ ਛੇ ਕੁ ਮਹੀਨੇ ਪਹਿਲਾਂ ਹੀ ਹਲੇ ਇਸ ਮੁੰਡੇ ਦੇ ਪਿਓ ਦੀ ਜਾਨ ਗਈ ਸੀ। ਘਰ ਦੇ ਵਿੱਚ ਉਹ ਦੁੱਖ ਏਡਾ ਵੱਡਾ ਸੀ ਕਿ ਸਹਾਰਨਾ ਔਖਾ ਹੋਇਆ ਪਿਆ ਸੀ, ਪਰ ਕਿਸੇ ਤਰ੍ਹਾਂ ਇਸੇ ਪੁੱਤ ਦੇ ਸਹਾਰੇ ਪਰਿਵਾਰ ਆਪਣੀ ਜ਼ਿੰਦਗੀ ਅੱਗੇ ਵਧਾ ਰਿਹਾ ਸੀ। ਹੁਣ ਉਸ ਮਾਂ ਦਾ ਕੀ ਬਣੇਗਾ ਜਿਸ ਨੇ ਆਪਣਾ ਪਤੀ ਵੀ ਗਵਾ ਦਿੱਤਾ ਅਤੇ ਪੁੱਤ ਵੀ ਇਸ ਦੁਨੀਆ ਤੋਂ ਚਲਾ ਗਿਆ। ਹੁਸ਼ਿਆਰਪੁਰ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪੁਲਿਸ ਵਾਲਿਆਂ ਦੇ ਵੱਲੋਂ ਦੱਸਿਆ ਗਿਆ ਕਿ ਸਵੇਰੇ ਕਰੀਬ ਛੇ ਵਜੇ ਉਹਨਾਂ ਨੂੰ ਇਸ ਸੰਬੰਧੀ ਜਾਣਕਾਰੀ ਹਾਸਿਲ ਹੋਈ ਸੀ। ਪਤਾ ਲੱਗਿਆ ਕਿ ਇਹ ਮੁੰਡਾ ਫੁੱਟਬਾਲ ਖੇਡਣ ਦੇ ਲਈ ਜਾ ਰਿਹਾ ਸੀ ਕਿ ਉਸ ਤੋਂ ਪਹਿਲਾਂ ਹੀ ਉਸ ਦੇ ਨਾਲ ਇਹ ਮਾੜੀ ਘਟਨਾ ਹੋ ਗਈ।
ਇਹ ਦੁਖਦਾਈ ਘਟਨਾ ਹੋਈ ਹੈ। ਸਾਡੇ ਕੋਲ ਮੁੰਡਾ ਇਹ ਫੁੱਟਬਾਲ ਦੀ ਪ੍ਰੈਕਟਿਸ ਕਰਨ ਆਉਂਦਾ ਸੀ, ਚੌਦਾਂ ਪੰਦਰਾਂ ਕੁ ਸਾਲ ਦੀ ਇਹਦੀ ਉਮਰ ਸੀਗੀ ਬੱਚੇ ਦੀ। ਅੱਜ ਸਵੇਰੇ ਅਨੰਦਪੁਰ ਸਾਹਿਬ ਤੋਂ ਰੋਡ ਤੋਂ ਆ ਰਿਹਾ ਸੀਗਾ ਵਾਪਸ ਤੇ ਜਾ ਰਿਹਾ ਸੀਗਾ ਉੱਥੇ ਗੌਰਮੈਂਟ ਸਕੂਲੇ ਖੇਡਣ ਵਾਸਤੇ, ਤੇ ਇਹਦਾ ਰਸਤੇ ਦੇ ਵਿੱਚ ਇੱਕ ਟਿੱਪਰ ਜਿਹੜਾ ਕਿ ਬਜਰੀ ਦੇ ਨਾਲ ਭਰਿਆ ਹੋਇਆ ਸੀਗਾ, ਉਹਦੇ ਥੱਲੇ ਆਉਣ ਕਰਕੇ ਇਹਦੀ ਮੌਤ ਹੋ ਗਈ ਬੱਚੇ ਦੀ ਤੇ ਸਰੀਰ ਦੇ ਵੀ ਦੋ ਟੋਟੇ ਹੋ ਗਏ। ਜਿਹੜਾ ਟਰੱਕ ਡਰਾਈਵਰ ਹੈ ਉਹ ਮੌਕੇ ਤੋਂ ਫਰਾਰ ਹੋ ਗਿਆ ਤੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨੂੰ ਅਰੈਸਟ ਕਰਕੇ ਬੰਦੇ ਨੂੰ ਤੇ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਤੇ ਜੇ ਟਿੱਪਰ ਜਿਹੜੇ ਆ ਅੰਨ੍ਹੇਵਾਹ ਚੱਲਦੇ ਆ, ਸਵੇਰ ਨੂੰ ਇਹਨਾਂ ਨੂੰ ਪਤਾ ਨਹੀਂ, ਮੁੰਡਾ ਬਿਲਕੁਲ ਕੱਚੇ ਤੇ ਜਾ ਰਿਹਾ ਸੀਗਾ ਤੇ ਉਹਨੂੰ ਕੱਚੇ ਤੇ ਹੀ ਟਰੱਕ ਵਾਲੇ ਨੇ ਦਰੜ ਦਿੱਤਾ ਤੇ ਉਹਦੇ ਸਰੀਰ ਦੇ ਦੋ ਟੋਟੇ ਹੋ ਗਏ। ਬਹੁਤ ਹੀ ਦੁੱਖ ਲੱਗਿਆ, ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਉਹਦੇ ਫਾਦਰ ਦੀ ਪਹਿਲੇ ਛੇ ਕੁ ਮਹੀਨੇ ਡੈਥ ਹੋ ਚੁੱਕੀ ਸੀਗੀ ਬੱਚੇ ਦੇ ਪਿਤਾ ਦੀ, ਤੇ ਹੁਣ ਉਹ ਜਿਹੜਾ ਆਸਰਾ ਸੀਗਾ ਇੱਕ, ਤੇ ਉਹ ਵੀ ਉਹ ਘਰ ਦਾ ਜਿਹੜਾ ਚਿਰਾਗ ਆ ਉਹ ਬੁਝ ਗਿਆ। ਤੇ ਵੱਡਾ ਵੱਡਾ ਮੁੰਡਾ ਸੀਗਾ ਇਹ। ਤੇ ਅਸੀਂ ਸਾਰਿਆਂ ਤੋਂ ਇਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ।
ਅੱਜ ਸਵੇਰੇ ਕਰੀਬ ਛੇ ਕੁ ਵਜੇ ਇੱਕ ਸੌ ਬਾਰਾਂ ਹੈਲਪਲਾਈਨ ਦੇ ਉੱਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਅਨੰਦਪੁਰ ਰੋਡ ਤੇ ਐਕਸੀਡੈਂਟ ਹੋਇਆ। ਜੋ ਮੌਕੇ ਤੇ ਆ ਕੇ ਦੇਖਿਆ ਵੀ ਇੱਕ ਲੜਕਾ ਅਨਕਿਤ, ਜਿਸ ਦੀ ਉਮਰ ਪੰਦਰਾਂ ਕੁ ਸਾਲ ਸੀ, ਜੋ ਫੁੱਟਬਾਲ ਪ੍ਰੈਕਟਿਸ ਲਈ ਗਰਾਊਂਡ ਵਿੱਚ ਜਾ ਰਿਹਾ ਸੀ, ਜਿਸ ਤੋਂ ਇੱਕ ਪਿੱਛੋਂ ਆ ਰਹੇ ਟਿੱਪਰ ਨੰਬਰੀ ਪੀ ਬੀ ਪੈਂਹਠ ਏ ਡੀ ਪੈਂਤੀ ਸਤਾਈ ਨੇ ਅ, ਹੇਠਾਂ ਦੇ ਕੇ ਐਕਸੀਡੈਂਟ ਕਰ ਦਿੱਤਾ, ਉਹ ਜਿਸ ਨਾਲ ਉਸ ਲੜਕੇ ਦੀ ਮੌਤ ਹੋ ਗਈ ਹੈ ਤੇ ਡੈੱਡ ਬੋਡੀ ਨੂੰ ਜਿਹੜਾ ਆ ਸਿਵਲ ਹਸਪਤਾਲ ਗੜ੍ਹਸ਼ੰਕਰ ਰਖਾ ਦਿੱਤਾ। ਪਰਿਵਾਰ ਦੇ ਬਿਆਨ ਹਾਸਲ ਕਰਕੇ ਜੋ ਵੀ ਟਿੱਪਰ ਵਾਲੇ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਅ, ਨਹੀਂ, ਇਹ ਟਿੱਪਰ ਦਾ ਜਿਹੜਾ ਡਰਾਈਵਰ ਸੀ, ਇਹ ਮੌਕੇ ਤੋਂ ਟਿੱਪਰ ਖੜਾ ਕਰਕੇ ਦੌੜ ਗਿਆ। ਬਾਕੀ ਉਹਦੀ ਭਾਲ ਕਰਕੇ ਉਹਨੂੰ ਵੀ ਕਾਬੂ ਕੀ- ਕਰ ਲਿਆ ਜਾਵੇਗਾ। ਇਹ ਅਨੰਦਪੁਰ ਸਾਹਿਬ ਸਾਈਡ ਤੋਂ ਹੀ ਆ ਰਿਹਾ ਸੀਗਾ ਟਿੱਪਰ ਤੇ ਲੜਕਾ ਵੀ ਉਹ ਉਸੇ ਰੋਡ ਤੋਂ ਹੀ ਜਿਹੜਾ ਗੜ੍ਹਸ਼ੰਕਰ ਨੂੰ ਆ ਰਿਹਾ ਸੀ।